ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸ਼ਮੇਸ਼ ਪਿਤਾ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੂਜਨੀਕ ਮਾਤਾ ਮਾਤਾ ਗੁਜਰ ਕੌਰ ਜੀ, ਛੋਟੇ ਫਰਜ਼ੰਦ ਸਾਹਿਬਜ਼ਾਦਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੇ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਸੂਬੇ ਪੰਜਾਬ ਦੇ ਨਾਲ ਨਾਲ ਸਾਰੇ ਦੇਸ਼ ਦੇ ਅੰਦਰ ਵੱਖ-ਵੱਖ ਥਾਵਾਂ ਤੇ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਵੱਖ-ਵੱਖ ਪਦਾਰਥਾਂ ਦੇ ਲੰਗਰ ਨੇ ਜਿਹੜੇ ਲਗਾਤਾਰ ਜਾਰੀ ਨੇ। ਨਾਭਾ ਦੇ ਸ਼ਹੀਦੀ ਸਥਾਨ ਗੁਰਦੁਆਰਾ ਰੋਹਟਾ ਸਾਹਿਬ, ਜਿੱਥੇ ਨੌਵੇਂ ਪਾਤਸ਼ਾਹ ਨੇ ਚਰਨ ਪਾਏ ਨੇ, ਉਸ ਪਿੰਡ ਤੋਂ ਸੰਗਤਾਂ ਵੱਲੋਂ ਲੰਗਰ ਨੇ ਜਿਹੜੇ ਲਗਾਤਾਰ ਚਾਰ ਦਿਨ ਤੋਂ ਜਾਰੀ ਨੇ। ਦਮਦਮੀ ਟਕਸਾਲ ਦੇ ਵਿਦਿਆਰਥੀ ਭਾਈ ਸਾਹਿਬ ਭਾਈ ਜਤਿੰਦਰ ਸਿੰਘ, ਜੋ ਯੂ ਐਸ ਏ ਵਿਖੇ ਪ੍ਰਚਾਰ ਦੀਆਂ ਸੇਵਾਵਾਂ ਨਿਭਾ ਰਹੇ ਨੇ, ਉਹਨਾਂ ਦੇ ਸਹਿਯੋਗ ਨਾਲ ਇਹ ਲੰਗਰ ਹੈ ਜਿਹੜਾ ਵੱਡੇ ਪੱਧਰ ਤੇ ਨਾਭਾ ਵਿਖੇ ਚੱਲ ਰਿਹਾ। ਸਾਡੇ ਨਾਲ ਪਿੰਡ ਦੇ ਵਸਨੀਕ ਨੇ ਜਿਨ੍ਹਾਂ ਵੱਲੋਂ ਸੇਵਾਵਾਂ ਨੇ ਜਿਹੜਾ ਨਿਭਾਈਆਂ ਜਾ ਰਹੀਆਂ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿੰਨੀ ਦੇਰ ਤੋਂ ਇਹ ਲੰਗਰ ਹੈ ਜਿਹੜਾ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੀ ਸ਼ਹਾਦਤ ਨੂੰ ਸਮਰਪਿਤ ਹੈ ਜਿਹੜਾ ਚਲਾਇਆ ਜਾ ਰਿਹਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਜਗਤ ਮਾਤਾ ਮਦਰ ਗੁਜਰ ਕੌਰ ਜੀ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਦੇ ਵਿੱਚ ਪਿੰਡ ਰੋਹਟਾ ਵੱਲੋਂ ਬਹੁਤ ਸਾਲਾਂ ਤੋਂ, ਕਰੀਬ ਪੈਂਤੀ ਚਾਲੀ ਸਾਲਾਂ ਤੋਂ ਜੋ ਲੰਗਰ ਲਗਾਇਆ ਜਾ ਰਿਹਾ ਹੈ, ਸੰਗਤਾਂ ਵੱਲੋਂ ਬਹੁਤ ਉਤਸ਼ਾਹ ਹੈ। ਦੇਸੀ ਘੀ ਦਾ ਲੰਗਰ ਸੰਗਤਾਂ ਵੱਲੋਂ ਚਲਾਇਆ ਜਾ ਰਿਹਾ ਹੈ। ਇੱਥੇ ਜਿੱਥੇ ਗੁਰੂ ਕਾ ਲੰਗਰ ਹੈ, ਉੱਥੇ ਸ਼ਬਦ ਦਾ ਲੰਗਰ ਵੀ ਚੱਲਦਾ ਹੈ। ਸਵੇਰ ਤੋਂ ਲੈ ਕੇ ਮਤਲਬ ਤੋਂ ਲੈ ਕੇ ਸ਼ਾਮਾਂ ਤੱਕ ਦੀਵਾਨ ਵੀ ਸਜਦੇ ਨੇ, ਜਿਸ ਵਿੱਚ ਰਾਗੀ, ਢਾਡੀ, ਕਥਾਵਾਚਕ ਗੁਰ ਇਤਿਹਾਸ ਸੁਣਾਉਂਦੇ ਹਨ। ਸਤਿਗੁਰੂ ਮਹਾਰਾਜ ਦੀ ਬਹੁਤ ਵੱਡੀ ਕਿਰਪਾ ਹੈ। ਬਹੁਤ ਵੱਡਾ ਇਕੱਠ ਸੰਗਤਾਂ ਦਾ ਹੁੰਦਾ, ਜੋ ਕਿ ਸਾਹਿਬਜ਼ਾਦਿਆਂ ਨੂੰ ਨਤਮਸਤਕ ਹੁੰਦੇ ਹਨ। ਉਹਨਾਂ ਦੀ ਕੀਤੀ ਕੁਰਬਾਨੀ ਨੂੰ ਸਾਡੇ ਸਾਰਿਆਂ ਦਾ ਉਹਨਾਂ ਦੇ ਅੱਗੇ ਸਿਰ ਝੁਕਦਾ ਝੁਕ ਝੁਕਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਜਿਨ੍ਹਾਂ ਦਾ ਆਪਾਂ ਪਿਛਲੇ ਚਮਕੌਰ ਸਾਹਿਬ ਦਾ ਸਾਕਾ ਮਨਾ ਕੇ ਹਟੇ ਹਾਂ, ਤੇ ਅੱਜ ਮਾਤਾ ਗੁਜਰ ਕੌਰ ਤੇ ਸਾਹਿਬ ਬਾਬਾ ਫਤਿਹ ਸਿੰਘ, ਸਾਹਿਬ ਬਾਬਾ ਜ਼ੋਰਾਵਰ ਸਿੰਘ, ਜਿਨ੍ਹਾਂ ਦੀ ਸ਼ਹੀਦੀ ਨੂੰ ਯਾਦ ਰੱਖਦੇ ਹੋਏ ਅੱਜ ਇੱਥੇ ਲੰਗਰ ਜਿਹੜਾ ਸਾਡਾ ਚੱਲ ਰਿਹਾ। ਪਿੰਡ ਦੇ ਸਹਿਯੋਗ ਸੱਜਣਾਂ ਨਾਲ ਸਾਰੇ ਭਾਈਚਾਰਾ ਇਕੱਠਾ ਹੋ ਕੇ ਇੱਥੇ ਤਿਲ ਫੁੱਲ ਭੇਟਾ ਕਰਕੇ ਅੱਜ ਪੈਂਤੀ ਚਾਲੀ ਸਾਲਾਂ ਤੋਂ ਅਸੀਂ ਲੰਗਰ ਚਲਾ ਰਹੇ ਹਾਂ। ਤੇ ਇਹ ਜਿਹਦੇ ਨਾਲ ਨਾਲ ਸਾਡਾ ਇੱਥੇ ਨਾਲ ਸਟੇਜ ਲਾਇਆ ਹੋਇਆ, ਕੀਰਤਨ ਜਥਾ, ਰਾਗੀ ਢਾਡੀ ਸਾਰੇ ਉਹ ਬਰਾਬਰ ਉਹਦਾ ਦਾ ਯੋਗਦਾਨ ਆ ਵੀ ਬਰਾਬਰ ਇੱਥੇ ਕਥਾ ਬਾਤ ਚੱਲਦੀ ਹੈ, ਕੀਰਤਨ ਹੁੰਦਾ, ਕੀਰਤਨ ਦਾ ਪ੍ਰਭਾਵ ਚੱਲਦਾ ਤੇ ਸਾਰੀਆਂ ਸੰਗਤਾਂ ਨਾਲ ਕੀਰਤਨ ਸੁਣਦੀਆਂ ਤੇ ਨਾਲੇ ਲੰਗਰ ਛਕਦੀਆਂ ਨੇਗੀਆਂ। ਸਾਰੇ ਸਾਡੇ ਨਗਰ ਵੱਲੋਂ ਅਸੀਂ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ, ਮਾਤਾ ਗੁਜਰ ਕੌਰ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਦੇ ਹੋਏ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤਾਂ ਦੇ ਸਹਿਯੋਗ ਦੇ ਨਾਲ ਫ- ਜੋ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਇਹ ਲੰਗਰ ਲਗਾਇਆ ਜਾਂਦਾ ਹੈ, ਜੋ ਕਿ ਪੰਜਾਬ ਪਹਿਲੇ ਭਾਟੀਆ ਸਾਹਿਬ ਦੇ ਸਹਿਯੋਗ ਦੇ ਨਾਲ ਹੀ ਲਗਾਇਆ ਜਾਂਦਾ ਹੈ।
ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਥੇ ਲੰਗਰ ਜੀ ਪੈਂਤੀ ਚਾਲੀ ਸਾਲ ਤੋਂ ਲੰਗਰ ਚੱਲ ਰਿਹਾ ਜੀ ਤੇ ਚਾਰ ਦਿਨ ਲੰਗਰ ਚੱਲਦਾ ਜੀ ਤੇ ਗੁਰੂ ਗ੍ਰੰਥ ਸਾਹਿਬ ਦੇ ਪਾਠ ਹੁੰਦੇ ਨੇ ਤੇ ਹੁਣ ਅਸੀਂ ਪੈਲਸ ਕਰਕੇ, ਜਗ੍ਹਾ ਖੁੱਲ੍ਹੀ ਡੁੱਲੀ ਕਰਕੇ ਹੁਣ ਜਿਹੜੇ ਅਖੰਡ ਪਾਠ ਸਾਹਿਬ ਨੇ ਉਹ ਗੁਰਦੁਆਰਾ ਸਾਹਿਬ ਕਰਵਾਉਂਦੇ ਆ ਜੀ।
ਤੇ ਕੀਰਤਨ ਦਾ ਨਾਲ ਨਾਲ ਚੱਲਦਾ ਜੀ?
ਇੱਥੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੀਰਤਨ ਚੱਲਦਾ ਜੀ, ਕਥਾ ਵੀ ਹੁੰਦੀ ਹੈ ਤੇ ਰਾਗੀ ਵੀ ਆਉਂਦੇ ਨੇ, ਢਾਡੀ ਵੀ ਆਉਂਦੇ ਨੇ ਤੇ ਕਵਿਸ਼ਰ ਵੀ ਆਉਂਦੇ ਨੇ। ਐਨ ਆਰ ਆਈ ਵੀਰਾਂ ਦਾ ਪੂਰਾ ਸਹਿਯੋਗ ਹੈ ਜੀ। ਜਿੰਨੇ ਸਾਡੇ ਬੱਚੇ ਪਿੰਡ ਦੇ ਗਏ ਹੋਏ ਨੇ ਬਾਹਰ, ਉਹ ਉੱਥੋਂ ਜਿੰਨੀ ਉਹਨਾਂ ਦੀ ਸ਼ਰਧਾ ਹੁੰਦੀ ਆ ਮਾਇਆ ਭੇਜਦੇ ਨੇ, ਬਾਕੀ ਇੱਥੋਂ ਪਿੰਡ ਦਾ ਪੂਰਾ ਸਹਿਯੋਗ ਹੈ। ਇਹਨਾਂ ਇੱਥੇ ਭਾਟੀਆ ਸਾਹਿਬ ਨੇ ਜੀ ਪੰਜਾਬ ਪੈਲਸ ਵਾਲੇ, ਇਹਨਾਂ ਨੇ ਪੈਲਸ ਤਾਂ ਦੇਣਾ ਹੀ ਦੇਣਾ, ਉਹ ਤੋਂ ਇਲਾਵਾ ਮਾਇਆ ਵੀ ਤੇ ਆਪਣੇ ਤਨੋਂ ਮਨੋਂ ਸੇਵਾ ਵੀ। ਪਰਿਵਾਰ ਸਮੇਤ ਇੱਥੇ ਇਹਨਾਂ ਦੇ ਘਰ ਦੇ ਆਏ ਹੋਏ ਨੇ, ਸਾਰੇ ਪਰਿਵਾਰ ਸਮੇਤ ਸੇਵਾ ਕਰ ਰਹੇ ਨੇ। ਬਹੁਤ ਇਹਨਾਂ ਦਾ ਸਾਨੂੰ ਬਹੁਤ ਸਹਿਯੋਗ ਹੈ। ਕਿਸੇ ਵੀ ਗੱਲੋਂ ਕੋਈ ਸਮਾਨ ਦੀ, ਹੋਰ ਦੀ, ਟੱਬਾਂ ਦੀ, ਭਾਂਡਿਆਂ ਦੀ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ, ਪੂਰੀ ਇਹ ਸੇਵਾ ਨਿਭਾਉਂਦੇ ਨੇ।